ਐਮਐਲਏ ਸਾਹਿਬ, ਅੱਜ ਕਿਸ ਚੀਜ਼ ਦਾ ਜਿਹੜਾ ਤੁਹਾਡੇ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਤੇ ਸ਼ੁਰੂਆਤ ਕੀਤੀ ਗਈ, ਕਿਹੜੇ ਕੰਮ ਦੀ ਸ਼ੁਰੂਆਤ ਕੀਤੀ ਗਈ?
ਅੱਜ ਵਾਟਰ ਸਪਲਾਈ ਸੀਵਰੇਜ ਬੋਰਡ ਵੱਲੋਂ ਪੀਣ ਵਾਲੇ ਪਾਣੀ ਦਾ ਦਸ ਕਰੋੜ ਅਠਾਹਠ ਲੱਖ ਰੁਪਏ ਦਾ ਕੰਮ ਸ਼ੁਰੂ ਕੀਤਾ ਗਿਆ ਸ਼ਹਿਰ ਦੇ ਵਿੱਚ, ਜਿਹਦੇ ਬਸਤੀਆਂ ਨੇ ਸਾਡੀਆਂ ਸਾਈਡ ਵਾਲੀਆਂ, ਉਹਨਾਂ 'ਚ ਪੀਣ ਵਾਲੇ ਪਾਣੀ ਦੀ ਬੜੀ ਪ੍ਰੋਬਲਮ ਸੀ, ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ ਸੀ।
ਜੀ। ਜੀ।
ਸੋ ਅੱਜ ਅਸੀਂ ਉਹਦੀ ਸ਼ੁਰੂਆਤ ਕਰੀ ਹੈ।
ਜੀ।
ਪ੍ਰੋਗਰਾਮ ਤਾਂ ਅਸੀਂ ਵੱਡਾ ਕਰਨਾ ਸੀ, ਬਟ ਫਲੱਡ ਦੇ ਰਿਗਾਰਡਿੰਗ ਫਿਰ ਸਾਡੇ ਕੋਲ ਟਾਈਮ ਨਹੀਂ ਸੀ ਔਰ ਨਾ ਹੀ ਮੰਤਰੀ ਸਾਹਿਬ ਦਾ ਪ੍ਰੋਗਰਾਮ ਇੱਧਰ ਉਸ ਦੌਰਾਨ ਬਣਿਆ।
ਜੀ, ਜੀ। ਜੀ।
ਇਸ ਲਈ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਹੁਣ JALALABAD ਦੇ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਸਭ ਤੋਂ ਵੱਡੀ ਦਸ਼ਮੇਸ਼ ਨਗਰੀ, ਜੰਮੂ ਬਸਤੀ, ਲੱਲਿਆਂ ਦੀ ਬਸਤੀ, ਅ, ਰਾਜਪੂਤਾਂ ਦੇ ਮਹੱਲੇ ਔਰ ਜਿਹੜਾ ਭਗਵਾਨ ਨਗਰੀ, ਇਹ ਸਾਰੀਆਂ ਬਸਤੀਆਂ 'ਚ ਬੜੀ ਜ਼ਿਆਦਾ ਮੇਜਰ ਪ੍ਰੋਬਲਮ ਸੀ।
ਜੀ। ਜੀ।
ਹੁਣ ਉਹ ਸਾਰੀਆਂ ਪਾਈਪਲਾਈਨ ਅਸੀਂ ਫ੍ਰੀ ਆਫ ਕਾਸਟ ਪਵਾ ਕੇ, ਕਨੈਕਸ਼ਨ ਉਹਨਾਂ ਦੇ ਲਵਾ ਕੇ, ਉਸ ਤੋਂ ਬਾਅਦ ਪ੍ਰੋਪਰ ਉਸ ਤੋਂ ਬਾਅਦ ਸੜਕ ਬਣਾ ਕੇ ਉਹਨਾਂ ਨੂੰ ਦਿਆਂਗੇ।
ਜੀ। ਜੀ।
ਇਹ ਸਾਡੀ ਜ਼ਿੰਮੇਵਾਰੀ ਬਣਦੀ।
ਜੀ, ਅੱਜ ਇਹ ਕੰਮ ਦੀ ਸ਼ੁਰੂਆਤ ਹੋਈ, ਕਦੋਂ ਤੱਕ ਇਹ ਕੰਮ ਜਿਹੜਾ ਇਹ ਨੇਪਰੇ ਚੜ੍ਹੇਗਾ?
ਦੇਖੋ, ਕੰਮ ਜਦੋਂ ਸ਼ੁਰੂ ਹੋ ਜਾਏਗਾ ਫਿਰ ਕਈ ਵਾਰੀ ਅੱਗੇ ਪਿੱਛੇ ਵੀ ਹੋ ਜਾਂਦਾ, ਪਰ ਬੜੀ ਜਲਦੀ ਸ਼ੁਰੂਆਤ ਵੀ ਹੋ ਅੱਜ ਹੋ ਗਈ ਹੈ ਔਰ ਬੜੀ ਜਲਦੀ ਇਹਨੂੰ ਖਤਮ ਵੀ ਕਰਾਂਗੇ।
ਜੀ। ਜੀ, ਜਿਸ ਤਰ੍ਹਾਂ ਮੰਨ ਲਓ ਜਦ- ਜਦੋਂ ਇਹ ਪਾਈਪ ਪਏਗੀ, ਸੜਕ ਨੂੰ ਨੂੰ ਵੀ ਨੁਕਸਾਨ ਹੋਵੇਗਾ, ਸੜਕ ਵੀ ਤੋੜਨਗੇ, ਉਸ ਤੋਂ ਬਾਅਦ ਰਿਪੇਅਰ ਹੋਏਗੀ?
ਸੜਕ ਰਿਪੇਅਰ ਕਰਕੇ ਪ੍ਰੋਪਰ ਦਿਆਂਗੇ, ਕੋਈ ਦਿੱਕਤ।
ਜੀ, ਕੋਈ ਦਿੱਕਤ ਵਗੈਰਾ ਤਾਂ ਨਹੀਂ? ਕਈ ਵਾਰ ਪਿੱਛੇ ਬਹੁਤ ਪਰੇਸ਼ਾਨੀ ਆਉਂਦੀ ਹੈ।
ਉਹ ਜਦੋਂ ਪਰੇਸ਼ਾਨੀਆਂ ਆਉਂਦੀਆਂ ਸੀ, ਉਹ ਉਹਨਾਂ ਦਾ ਸਮਾਂ ਸੀ, ਆਪਣੇ ਵੇਲੇ ਪਰੇਸ਼ਾਨੀ ਨਹੀਂ ਆਉਂਦੀ। ਜਿਹੜਾ ਜਿੱਥੋਂ ਪੱਟੀ ਜਾਊਗੀ, ਉੱਥੇ ਪ੍ਰੋਪਰ ਬਣਾ ਕੇ।
ਠੀਕ ਹੈ।